ਮਾਰਾਂਗੇ ਲੋਹੇ ਦੇ।
ਆ ਕੋਲੇ ਦਿਖਾ, ਬਹਿ ਗਈ ਇਹ ਤਾਂ ਲੋਹੇ 'ਚ ਬਾਈ। ਇਹ ਕੀ ਲਾਇਆ ਬਾਈ ਇਹ 'ਚ, ਸਟੀਲ ਦੀ ਆ ਕਿ ਕਾਹਦੀ ਆ ਇਹ?
ਹਾਂ, ਇਹ ਕਹੀ ਸਟੀਲ ਦੀ ਹੈ ਸਾਰੀ ਜੀ, ਇਹ ਬਲੇਡ ਲੱਗਿਆ ਹੁੰਦਾ ਜੀ।
ਹਾਂਜੀ, ਇਹ ਤੁਹਾਨੂੰ ਜਿਹੜੀ ਮੋਹਰ ਆ ਇਹ ਕਈ ਨਕਲੀ ਵੀ ਲੱਗਣ ਲੱਗ ਗਈ ਸੀ।
ਹਾਂ ਜੀ, ਨਾ ਨਾ, ਇਹ ਨਕਲੀ ਵੀ ਲੱਗਦੇ, ਡੁਪਲੀਕੇਟ ਕੋਈ ਖਾਣ ਲਾ ਦਿੰਦਾ ਜੀ, ਕੋਈ ਹੋਰ ਲਾ ਦਿੰਦਾ, ਡੁਪਲੀਕੇਟ ਬਹੁਤ ਲੱਗਦੀ ਹੈ ਜੀ। ਕੋਈ ਭੋਲਾ ਖਾਣ ਲਾ ਦਿੰਦਾ, ਉਹ ਇਹ ਨਹੀਂ ਸਾਮੀ ਲਾ ਸਕਦਾ ਮਿਸਤਰੀ ਭੋਲਾ ਬਰੇਟਾ ਨਹੀਂ ਲਾ ਸਕਦਾ ਜੀ ਸਾਮੀ।
ਅੱਛਾ ਜੀ, ਹਾਂਜੀ,
ਇਹ ਰਜਿਸਟਰਡ ਹੈ ਤੇ ਆਰ ਲੱਗੀ ਹੁੰਦੀ ਹੈ।
ਠੀਕ ਆ ਜੀ।
ਆ ਪ੍ਰੈਸ਼ਰ ਤੇ ਇਹ ਬਾਹਾਂ ਠੋਕਦਾ ਜੀ ਸਾਰਾ ਪ੍ਰੈਸ਼ਰ ਤੇ ਬਾਹਾਂ ਨਾ, ਬਾਹਾਂ ਮੁੜ ਕੇ ਹਲਦੀ ਨਹੀਂ ਜੀ, ਮੁੜ ਕੇ ਪੱਕਾ ਨਸ਼ਾ ਲੱਗ ਜੀ।
ਇਹਦਾ ਫਿਰ ਮੈਂ ਨਿਕਲਦਾ ਨਹੀਂ ਬਾਹਾਂ ਜੀ, ਜਿਵੇਂ ਆਪਣੇ ਆਹ ਦਿਨਾਂ ਚ ਆ ਕੇ ਜਮਾਂ ਹੀ ਬਾਹਾਂ ਸੁੱਕ ਜਾਂਦੇ ਜੀ।
ਹਾਂ, ਨਾ ਨਾ, ਨਹੀਂ ਸੁੱਕਦਾ ਨਹੀਂ ਜੀ ਇਹ, ਜਮੀ ਪ੍ਰੈਸ਼ਰ ਇੰਨਾ ਠੋਕ ਦਿੰਦਾ ਬਾਹਾਂ ਜਿਹਦਾ ਜੀ।
ਆਹ ਕਹੀ ਵਾਲਾ ਬਲੇਡ ਆ ਜੀ, ਠੀਕ ਆ, ਸਪੈਸ਼ਲ ਆ ਜੀ, ਦੇਖ ਸਕਦੇ ਹੋ ਤੁਸੀਂ।
ਕਹੀ ਵਾਲਾ ਬਲੇਡ ਹੈ ਜੀ, ਇਹਦੀ ਧਾਰ ਲੱਗਦੀ ਹੈ ਗਾਹਾਂ। ਹਾਂ ਜੀ, ਇਹ ਸਪੈਸ਼ਲ ਆਉਂਦਾ ਜੀ ਇਹ, ਹਾਂ ਪੂਰਾ ਨਿੱਗਰ ਆਉਂਦਾ ਜੀ।
ਤੇ
ਫਰੀਦਾਬਾਦ ਜੀ, ਜਲਾਲਾਬਾਦ ਸਾਰੇ ਜਾਂਦਾ ਜੀ, ਮੁਕਤਸਰ ਜੀ ਬਾਹਰ ਜਾਂਦਾ ਜੀ ਸਾਰਾ।
ਬਾਹਰ ਵੀ ਜਾਂਦਾ ਜੀ, ਠੀਕ ਆ ਜੀ।
ਦੇਖੋ ਮਿਸਤਰੀ ਭੋਲਾ ਬਰੇਟਾ ਮੋਹਰ ਲੱਗੀ ਹੁੰਦੀ ਇਹਤੇ ਜੀ, ਆਹ ਮੋਹਰ ਲੱਗੀ ਹੋਈ, ਆਹ ਉਰੇ ਲੱਗੀ ਹੋਈ ਮੋਹਰ ਮਿਸਤਰੀ ਨਾਮ ਤੋਂ।
ਆਹ ਲੱਗੀ ਆ ਵੀ, ਇਹਦੇ ਉੱਪਰ ਲੱਗੀ ਵੀ ਆ, ਦੇਖ ਸਕਦੇ ਹੋ। ਤੇ ਆਹ ਦੇਖੋ ਬਈ, ਮਾਦੀ ਚਿਹਰਾ ਦੇਖ ਲੈ, ਇੰਨੀ ਪਾਲਸ਼ ਬਣ ਗਈ ਇਹਦੇ ਵਿੱਚ।
ਹਾਂ
ਆ ਮੇਰਾ ਚਿਹਰਾ ਦਿਸਦਾ ਬਈ, ਐਂ ਵੱਜਦੀ ਆ ਪਾਲਸ਼।
ਆਹ ਐ ਬਾਲ।
ਆਹ ਪਾਲਸ਼ ਲਾਈ ਜਾਂਦਾ ਬਾਈ, ਐ ਚਿੱਟੀ ਚਿੱਟੀ, ਐ ਜਮਾ ਸ਼ੀਸ਼ੇ ਵਾਂਗੂ ਜਮਾ ਐ ਨਿਕਲ ਆਉਂਦੀ ਹੈ ਕਹੀ, ਤਾਂ ਕਹਿ ਲਈ ਸ਼ੀਸ਼ਾ ਬਣ ਜਾਂਦੀ ਹੈ ਹਨਾ। ਹਾਂਜੀ ਦੋਸਤੋ, ਇਸ ਟਾਈਮ ਆਪਾਂ ਖੜੇ ਆ ਬਰੇਟਾ ਦੇ ਵਿੱਚ, ਜਿੱਥੇ ਬਾਈ ਵੱਡੀ ਫੈਕਟਰੀ ਲੱਗੀ ਹੋਈ ਆ, ਕਹੀਆਂ ਦਾਤੀਆਂ ਤੇ ਖੇਤੀਬਾੜੀ ਦੇ ਸੰਦ ਤਿਆਰ ਕੀਤੇ ਜਾਂਦੇ ਆ। ਮਿਸਤਰੀ ਭੋਲਾ ਬਰੇਟਾ ਨਾਲ ਮਿਲਾਉਣਾ ਇਹਨਾਂ ਦੀ ਬਾਈ ਤੁਸੀਂ ਮੋਹਰ ਦੇਖੀ ਹੋਊਗੀ, ਦਾਤੀਆਂ ਕਹੀਆਂ ਤੇ ਜਿਹੜੇ ਖੇਤੀਬਾੜੀ ਦੇ ਸੰਦ ਆ ਮੋਹਰ ਲੱਗਦੀ ਹੈ ਸਪੈਸ਼ਲ ਮਿਸਤਰੀ ਭੋਲਾ ਬਰੇਟਾ ਦੀ। ਚੌਥੀ ਪੀੜ੍ਹੀ ਆ ਗਈ ਹੈ ਤਿਆਰ ਕਰਦਿਆਂ ਨੂੰ ਇਹਨਾਂ ਨੂੰ। ਤੇ ਆਹ ਜਿਹੜੀ ਵੱਡੀ ਫੈਕਟਰੀ ਤਿਆਰ ਕੀਤੀ ਹੈ ਇਹਨਾਂ ਨੇ, ਦੇਖੋ ਛੋਟੇ ਲੈਵਲ ਤੋਂ ਉੱਠੇ ਸੀ, ਰਾਮਗੜੀਆਂ ਦਾ ਪਰਿਵਾਰ ਆ ਤੇ ਬਹੁਤ ਵਧੀਆ ਕੰਮ ਕਰਦੇ ਆ, ਜਿਵੇਂ ਆਪਾਂ ਕਹਿ ਲਈਏ ਹੋਲਸੇਲ ਤੱਕ ਦਾ ਕੰਮ ਕਰਦੇ ਆ। ਜਿਹੜੇ ਆ ਵੀਡੀਓ ਨੂੰ ਦੇਖਣਗੇ ਐਂਡ ਤੱਕ ਜ਼ਰੂਰ ਦੇਖ ਲਿਓ। ਜਿਹੜੇ ਭਰਾ ਨੇ ਕੋਈ ਇਦਾਂ ਦਾ ਕੰਮ ਚਲਾਉਣਾ ਗਾ, ਹੋਲਸੇਲ ਦਾ ਕੰਮ ਵੀ ਆ ਤੇ ਤੁਸੀਂ ਇੱਥੋਂ ਸਮਾਨ ਲੈ ਕੇ ਆਪਦਾ ਕੰਮ ਵੀ ਚਲਾ ਸਕਦੇ ਹੋ। ਤੇ ਕਹੀਆਂ ਕਿਵੇਂ ਬਣਦੀਆਂ ਸਾਰੀ ਗੱਲਬਾਤ ਕਰਾਂਗੇ, ਮਿਸਤਰੀ ਭੋਲਾ ਸਿੰਘ ਜੀ ਨਾਲ ਮਿਲਾਵਾਂਗੇ। ਤੇ ਜ਼ਿਆਦਾ ਮਸ਼ਹੂਰ ਇਹ ਮਿਸਤਰੀ ਭੋਲਾ ਬਰੇਟਾ ਦੇ ਨਾਮ ਤੇ ਆ, ਤਾਂ ਆਪਾਂ ਉਹਨਾਂ ਦੀ ਫੈਕਟਰੀ ਦੇ ਵਿੱਚ ਹੀ ਤੁਹਾਨੂੰ ਲੈ ਆਏ ਆਂਗੇ। ਆਹ ਦੇਖੋ ਤੁਸੀਂ, ਆਹ ਫੌੜੇ ਵਗੈਰਾ ਵੀ ਜਿਹੜੇ ਸਟੀਲ ਵਾਲੇ ਸਪੈਸ਼ਲ ਤਿਆਰ ਕੀਤੇ ਜਾਂਦੇ ਆ। ਤੇ ਮਿਲਾਉਣੇ ਤੁਹਾਨੂੰ, ਕਰਦੇ ਆ ਗੱਲਬਾਤ। ਤੇ ਆਹ ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਇਹੋ ਜਿਹੀ ਵੀਡੀਓ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਦੀ ਆ, ਰੋਜ਼ਗਾਰ ਵੀ ਇਹਦੇ ਵਿੱਚ ਮਿਲੂਗਾ ਤੁਹਾਨੂੰ। ਤੇ ਆਪਾਂ ਫੈਕਟਰੀ ਵਿਜ਼ਿਟ ਕਰਾਉਣੇ ਆ। ਸੋ ਇੱਧਰ ਆਪਣੇ ਨਾਲ ਆ ਗਏ ਜੀ ਮਿਸਤਰੀ ਭੋਲਾ ਬਰੇਟਾ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਵਧੀਆ।
ਲਓ ਜੀ, ਪਹਿਲਾਂ ਤਾਂ ਆਪਣਾ ਲੋਕੇਸ਼ਨ ਜ਼ਰੂਰ ਦੱਸੋ, ਆਪਾਂ ਕਿੱਥੇ ਖੜੇ ਹਾਂ ਜੀ?
ਅਸੀਂ ਖੜੇ ਜਾਖਲ ਰੋਡ ਤੇ ਜੀ।
ਜਾਖਲ ਰੋਡ ਤੇ, ਇਹ ਸਾਈਡ ਤੇ ਖੇਤਾਂ 'ਚ ਆ ਗਈ ਆ।
ਹਾਂ, ਖੇਤਾਂ 'ਚ ਆ ਗਏ ਜੀ, ਜਾਖਲ ਰੋਡ ਤੋਂ 3-4 ਕਿੱਲੇ ਪੈਕ ਆ ਗਏ ਜੀ, ਪਹੀ ਤੇ ਹੈ ਮਤਲਬ ਫੈਕਟਰੀ।
ਹਾਂਜੀ, ਠੀਕ ਆ ਜੀ।
ਹਾਂ ਜੀ, ਹਾਂ ਜੀ, ਜਾਖਲ।
ਫੈਕਟਰੀ ਇਹ ਜਿਵੇਂ ਆਪਾਂ ਕਹੀਏ ਦਾਤੀਆਂ ਕਹੀਆਂ ਦੀ ਫੈਕਟਰੀ ਹੁੰਦੀ ਹੈ, ਛੋਟੇ ਛੋਟੇ ਲੈਵਲ ਤੋਂ ਸ਼ੁਰੂ ਕਰਿਆ ਹੁੰਦਾ, ਛੋਟਾ ਇਹ ਕੰਮ ਆ।
ਹਾਂ ਜੀ, ਪਹਿਲਾਂ ਹਾਂ ਜੀ, ਹਾਂ ਹਾਂ ਠੀਕ ਹੈ ਜੀ।
ਮੈਂ ਤਾਂ ਪਹਿਲੀ ਵਾਰ ਦੇਖਿਆ ਐਡੀ ਵੱਡੀ ਫੈਕਟਰੀ ਤੁਸੀਂ ਤਿਆਰ।
ਇਹ ਪਹਿਲਾਂ ਛੋਟਾ ਸੀਗਾ ਜੀ, ਫਿਰ ਉਦੋਂ ਵਾਧਾ ਵਾਧਾ ਬਾਹਰ ਮਾਲ ਜਾਣ ਲੱਗ ਗਏ ਟਰਾਂਸਪੋਰਟ ਰਾਹੀਂ ਹੋਰ।
ਹਾਂਜੀ,
ਹਾਂ ਜੀ, ਆਸਟ੍ਰੇਲੀਆ ਹੀ ਭੇਜਦੇ, ਬਾਹਰ ਜਾਂਦਾ ਸਾਰਾ ਮਾਲ, ਸਾਰਾ ਬਾਹਰ ਜਾਂਦਾ ਜੀ, ਆਪਣੇ ਪੰਜਾਬ 'ਚ ਜਾਂਦਾ ਜੀ ਸਾਰਾ।
ਸਾਰਾ ਬਾਹਰ। ਠੀਕ ਹੈ ਜੀ। ਕੀ ਕੁਛ ਤਿਆਰ ਕਰਦੇ ਹੋ ਤੁਸੀਂ?
ਸਾਡੇ ਲਵੇ ਇੱਕ ਤਾਂ ਫੌੜਾ ਬਣਦਾ ਜੀ, ਆਹ ਜਦ ਤਾਂ ਤਿਆਰ ਹੋ ਕੇ ਜਾਂਦਾ ਜੀ, ਇਹ ਸਰ ਮਿਸਤਰੀਆਂ ਦੇ ਮਾਲ ਜਾਂਦਾ ਜੀ, ਜਿਹੜੇ ਮਿਸਤਰੀ ਵੇਚਦੇ।
ਆਹ ਦੇਖੋ ਬਈ, ਐਂ ਜਾਂਦਾ ਤਿਆਰ ਹੋ ਕੇ। ਹਾਂਜੀ, ਠੀਕ ਹੈ। ਤੇ ਇੱਧਰ ਦੇਖਦੇ ਹਾਂ ਆਪਾਂ, ਤੇ ਇੱਧਰ ਜਿਹੜਾ ਕੀ ਕਈਆਂ ਦਾ ਸਮਾਨ ਪਿਆ ਸਾਰਾ।
ਇਹ ਇੱਧਰ ਉਰੇ ਤਿਆਰ ਹੁੰਦਾ ਜੀ, ਆਹ ਪੀਣ ਤਿਆਰ ਹੁੰਦੀ ਹੈ ਜੀ, ਉਰੇ ਆਹ ਬਣਦਾ ਜੀ।
ਅੱਛਾ ਜੀ, ਜੀ
ਹਾਂ, ਵੜ ਕੇ ਉਧਰੋਂ ਫੈਕਟਰੀ ਚੋਂ ਆਉਂਦਾ ਜੀ ਸਾਰਾ ਪਰਲੇ ਪਾਸੇ, ਫਿਰ ਉਰੇ ਆ ਕੇ ਚੈੱਕ ਹੋ ਕੇ ਜਾਂਦਾ ਜੀ ਸਾਰਾ।
ਉਧਰੋਂ ਪਹਿਲਾਂ ਬਣੂਗਾ, ਫਿਰ ਇੱਥੇ ਸਾਰਾ ਅਸੈਂਬਲ ਹੋਣਾ। ਠੀਕ ਹੈ ਜੀ।
ਹਾਂ ਜੀ, ਉਰੇ ਚੈੱਕ।
ਉਹ ਵੀ ਤੁਹਾਨੂੰ ਟੂਰ ਕਰਾਉਣੇ ਆ, ਵੀਡੀਓ ਵੀ ਬਾਹਲੀ ਲੰਮੀ ਨਹੀਂ ਖਿੱਚਦੇ, ਸਾਰੀ ਗੱਲਬਾਤ ਕਰਾਂਗੇ।
ਹਾਂ
ਤੇ ਆਪਣੇ ਬਈ ਚੌਥੀ ਪੀੜ੍ਹੀ ਹੋ ਗਈ ਆ।
ਹਾਂ, ਚੌਥੀ ਪੀੜ੍ਹੀ ਹੋ ਗਈ, ਚੌਥੀ ਪੀੜ੍ਹੀ ਹੋ ਗਈ ਸਾਡੀ।
ਠੀਕ ਹੈ ਜੀ।
ਹਾਂ,
ਪਹਿਲਾਂ ਕਿਸ ਚੀਜ਼ ਤੋਂ ਨਾਂ ਤੋਂ ਮਸ਼ਹੂਰ ਹੋਏ ਸੀਗੇ ਜੀ?
ਪਹਿਲਾਂ ਸਾਡਾ ਪਿੰਡ ਰੰਗੜਿਆਲ ਸੀ ਪਿਛਲਾ ਜੀ, ਜਦ ਆਏ ਸੀਗੇ ਜੀ ਉਦੋਂ ਕਹੀ ਹਲ ਚੱਲਿਆ ਕਰਦੇ ਜੀ, ਤੋਤੇ ਹਲ ਕਹੀ ਉਹ ਬਣਦੀ ਸਾਡੇ ਲਵੇ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਉਦੋਂ ਬਾਅਦ ਕਹੀ ਬਣਦੀ ਨਾਲ।
ਹਾਂਜੀ।
ਹਾਂ ਜੀ, ਤੇ ਉਦੋਂ ਬਾਅਦ ਉੱਤੇ ਮੋਹਰ ਲੱਗਣ ਲੱਗ ਗਿਆ ਸੀ ਮਿਸਤਰੀ ਭੋਲਾ ਬਰੇਟਾ ਜੀ, ਉਹਦੇ ਨਾਂ ਦੀ ਮੋਹਰ ਮਸ਼ਹੂਰ ਹੋ ਗਈ ਜੀ, ਮਿਸਤਰੀ ਭੋਲਾ ਬਰੇਟਾ ਜੀ।
ਮਿਸਤਰੀ ਭੋਲਾ ਠੀਕ ਆ ਨਾ, ਰਜਿਸਟਰਡ ਹੋਇਆ ਹੋਇਆ।
ਰਜਿਸਟਰਡ ਹੈ ਜੀ ਇਹ ਗਵਰਨਮੈਂਟ ਵੱਲੋਂ, ਸੈਂਟਰ ਗਵਰਨਮੈਂਟ ਵੱਲੋਂ ਰਜਿਸਟਰਡ ਹੈ। ਹਾਂ ਹਾਂ ਜੀ।
ਵੀ ਇਹ ਤੁਹਾਨੂੰ ਜਿਹੜੀ ਮੋਹਰ ਆ, ਇਹ ਕਈ ਨਕਲੀ ਵੀ ਲੱਗਣ ਲੱਗ ਗਈ ਸੀ?
ਨਾ ਨਾ, ਇਹ ਨਕਲੀ ਵੀ ਲੱਗਦੇ, ਡੁਪਲੀਕੇਟ ਕੋਈ ਖਾਣ ਲਾ ਦਿੰਦਾ ਜੀ, ਕੋਈ ਹੋਰ ਲਾ ਦਿੰਦਾ, ਡੁਪਲੀਕੇਟ ਬਹੁਤ ਲੱਗਦੀ ਹੈ ਜੀ। ਕੋਈ ਭੋਲਾ ਖਾਣ ਲਾ ਦਿੰਦਾ, ਉਹ ਇਹ ਨਹੀਂ ਸਾਮੀ ਲਾ ਸਕਦਾ, ਮਿਸਤਰੀ ਭੋਲਾ ਬਰੇਟਾ ਨਹੀਂ ਲਾ ਸਕਦਾ ਜੀ ਸਾਮੀ।
ਅੱਛਾ ਜੀ। ਹਾਂਜੀ।
ਇਹ ਰਜਿਸਟਰਡ ਹੈ ਤੇ ਆਰ ਲੱਗੀ ਹੁੰਦੀ ਹੈ ਜੀ।
ਠੀਕ ਆ ਜੀ। ਆਰ ਲੱਗੀ ਆ, ਬਿਲਕੁਲ ਜੀ, ਇਹ ਰਜਿਸਟਰਡ ਆ ਤੇ ਮਤਲਬ ਇਹਦੀ ਕਾਪੀ ਨਹੀਂ ਕੋਈ ਕਰ ਸਕਦਾਗਾ।
ਹਾਂ ਜੀ, ਹਾਂ ਹਾਂ ਜੀ,
ਤੇ ਇੱਧਰ ਇਹ ਜਿਹੜਾ ਕਿ ਹਾਂਜੀ
ਹਾਂ ਜੀ। ਇਹਦਾ ਪ੍ਰੈਸ਼ਰ ਤੇ ਬਾਹਾਂ ਠੁਕਦਾ ਜੀ ਸਾਡਾ। ਤੇ ਜੇ ਆਪਾਂ ਹੁਣ ਇਹ ਕਹੀਆਂ ਜੀ ਸਾਡੀਆਂ, ਆਹ ਦੇਖੋ ਖਾਣ ਸੋਈ ਖੜਾ,
ਹਾਂਜੀ, ਆ ਲਾ ਕੇ ਦਿਖਾਇਓ ਜੀ, ਕਰਿਓ ਸਟਾਰਟ ਹਨਾ। ਤੇ ਦੋਸਤੋ ਆਹ ਦੇਖੋ ਤੁਸੀਂ ਹਨਾ, ਸਾਰਾ ਤੁਹਾਨੂੰ ਦਿਖਾਉਣੇ ਆ।
ਆਹ ਚਾਦਰ ਹੈ, ਆਹ ਦੇਖੋ ਜੀ, ਇਹ ਲੋਹੇ ਦੀ ਚਾਦਰ ਹੈ ਜੀ।
ਇਹ ਚਾਦਰ ਕਾਹਦੀ, ਲੋਹੇ ਦੀ ਹੈ ਜੀ? ਹਾਂਜੀ।
ਇਹ ਨਾ ਆਹ ਫੜੀ,
ਚਲੋ ਜੀ, ਜਮਾ ਸਿੰਪਲ ਆ ਕੋਈ ਆਪਾਂ।
ਆਹ ਕਹੀ ਹੈ ਜੀ,
ਹਾਂਜੀ,
ਇਹਦਾ ਪ੍ਰੈਸ਼ਰ ਤੇ ਐ ਬਾਹਾਂ ਠੁਕਦਾ ਜੀ।
ਆਹ ਦਿਖਾਈਏ ਤੁਹਾਨੂੰ ਮਿੱਤਰੋ।
ਆਹ ਦੇਖੋ ਜੀ, ਆਹ ਪ੍ਰੈਸ਼ਰ ਤੇ ਇਹ ਬਾਹਾਂ ਠੁਕਦਾ ਜੀ ਸਾਰਾ, ਪ੍ਰੈਸ਼ਰ ਤੇ ਐ ਬਾਹਾਂ ਨਾ ਬਾਹਾਂ ਮੁੜ ਕੇ ਹਲਦੀ ਨਹੀਂ ਜੀ, ਮੁੜ ਕੇ ਪੱਕਾ ਨਸ਼ਾ ਲੈ ਜੀ।
ਇਹਦਾ ਫਿਰ ਮੈਂ ਨਿਕਲਦਾ ਨਹੀਂ ਬਾਹਾਂ ਜੀ, ਜਿਵੇਂ ਆਪਣੇ ਆਹ ਦਿਨਾਂ ਚ ਆ ਕੇ ਜਮਾਂ ਹੀ ਬਾਹਾਂ ਸੁੱਕ ਜਾਂਦੇ ਜੀ।
ਹਾਂ, ਨਾ ਨਾ ਨਹੀਂ ਸੁੱਕਦਾ ਨਹੀਂ ਜੀ ਇਹ, ਜਮੀ ਪ੍ਰੈਸ਼ਰ ਇੰਨਾ ਠੋਕ ਦਿੰਦਾ ਬਾਹਾਂ, ਪ੍ਰੈਸ਼ਰ ਤੇ ਬਾਹਾਂ ਠੋਕਦਾ ਜੀ।
ਇਹ ਨਹੀਂ ਹਿਲਦਾ ਬਾਈ, ਜਿੱਥੇ ਮਰਜ਼ੀ ਮਾਰੀ ਚੱਲਿਓ।
ਤੇ ਇਹ ਹਾਂ, ਆਹ ਦੇਖੋ ਜੀ, ਇਹ ਜੇ ਇਹਨੂੰ ਆਪਾਂ ਐਂ ਵਿੱਚ ਮਾਰਾਂਗੇ ਲੋਹੇ ਦੇ,
ਹਾਂਜੀ, ਆ ਕੋਲੇ ਦਿਖਾ, ਬਹਿ ਗਈ ਇਹ ਤਾਂ ਲੋਹੇ 'ਚ ਬਾਈ। ਇਹ ਕੀ ਲਾਇਆ ਬਾਈ ਇਹ 'ਚ, ਸਟੀਲ ਦੀ ਆ ਕਿ ਕਾਹਦੀ ਆ ਇਹ?
ਹਾਂ ਇਹ ਕਹੀ ਸਟੀਲ ਦੀ ਹੈ ਸਾਰੀ ਜੀ, ਇਹ ਬਲੇਡ ਲੱਗਿਆ ਹੁੰਦਾ ਜੀ, ਟਾਟਾ ਦਾ ਬਲੇਡ ਆਉਂਦਾ ਜੀ ਇਹ।
ਹਾਂਜੀ, ਇਹ ਬਲੇਡ ਵਿੰਗਾ ਨਹੀਂ ਹੁੰਦਾ ਜੀ?
ਆਹ ਦੇਖੋ ਜੀ, ਨਾ ਆਹ ਦੇਖੋ,
ਆ ਮਾਰਿਓ ਦੁਬਾਰਾ, ਆ ਕੋਲੇ ਕਰੀ ਬਾਈ। ਆ ਤਾਂ ਵਿੱਚ ਬਹਿ ਗਿਆ ਇਹਦੇ।
ਹਾਂ ਜੀ, ਇਹ ਵਿੱਚ ਬਹਿ ਗਿਆ ਜੀ। ਆਹ ਦੇਖੋ ਜੀ, ਆਹ ਦੇਖੋ, ਨਾ ਨਾ, ਇਹ ਤਾਂ ਜੋ ਮਰਜ਼ੀ ਵੱਢੀ ਜਾ ਲੋਹਾ ਜੀ, ਜੋ ਜਿੱਥੇ ਮਰਜ਼ੀ ਮਾਰੀ ਜਾਏ, ਪੱਕੀ ਹੁੰਦੀ ਹੈ ਜੀ।
ਨਹੀਂ ਤਾਂ ਆਪਾਂ ਕਹੀ ਤਾਂ ਜਿਵੇਂ ਤਣਾ ਤੁਣਾ ਨਹੀਂ ਵੱਢਦੀ, ਇਹ ਤਾਂ ਫਿਰ ਲੋਹਾ ਵੱਢੀ ਜਾਂਦੀ ਹੈ। ਆਹ ਦੇਖੋ ਬਈ, ਇਹਦਾ ਵੀ ਦਿਖਾ ਦਈਏ ਇੱਧਰੋਂ ਤੁਹਾਨੂੰ, ਦੇਖੋ ਛੁਰੀ ਦਿਖਾਈਏ।
ਹਾਂ, ਆਹ ਦੇਖਿਆ ਜੀ, ਜਮਾ ਕਿਤੇ ਉਹ ਨਹੀਂ।
ਆਹ ਦੇਖੋ,
ਇਹ ਕੰਪਨੀ ਦਾ ਹੁੰਦਾ ਜੀ, ਟਾਟਾ ਦਾ ਵੀ ਆਉਂਦਾ, ਸਟੈਲਕੋ ਦਾ ਵੀ ਆਉਂਦਾ, ਦੋਵੇਂ ਆਉਂਦੇ ਜੀ, ਵਧੀਆ ਹੁੰਦੇ ਜੀ।
ਇਹ ਤੁਹਾਡੇ ਠੀਕ ਹੈ। ਤੇ ਕਈਆਂ ਮੈਂ ਤੁਹਾਡੇ ਕੋਲੇ ਕਈ ਤਰ੍ਹਾਂ ਦੀਆਂ ਦੇਖੀਆਂ, ਇੱਕ ਆਹ ਕਹੀ ਆ, ਇੱਕ ਉਹ ਪਈ ਆ।
ਹਾਂ ਜੀ, ਹਾਂ ਇਹ ਵੀ ਜਾਂਦੀ ਹੈ ਜੀ, ਇਹ ਸੁਨਾਮ ਸਾਈਡ ਜਾਂਦੀ ਹੈ ਇੱਧਰ ਜੀ, ਇਹ ਸਾਈਡ।
ਹਾਂਜੀ, ਇਹ ਮਾੜਾ ਮੈਨੂੰ ਸਮਝਾਓ ਜੀ ਹਨਾ ਪੂਰਾ।
ਹਾਂ, ਇਹ ਟੇਪਰ ਹੁੰਦੀ ਹੈ ਜੀ, ਇਹ ਮੂਹਰੋਂ ਭੀੜ ਤੰਗ ਹੁੰਦੀ ਹੈ, ਮਗਰੋਂ ਚੌੜੀ ਹੈ, ਸੁਨਾਮ ਸਾਈਡ ਜਾਂਦੀ ਹੈ ਜੀ।
ਹਾਂਜੀ, ਇਹ ਕਾਹਦੇ ਕੰਮ ਜ਼ਿਆਦਾ ਕਿ ਖੇਤੀ ਵਾਸਤੇ ਯੂਜ਼ ਕਰਦੇ?
ਖੇਤੀ ਵਾਸਤੇ ਬਣਦਾ ਜੀ ਸਾਰਾ ਖੇਤੀ।
ਠੀਕ ਹੈ ਜੀ। ਤੇ ਜਿਵੇਂ ਆਹ ਇਹ ਛੋਟੀ ਕਹੀ ਆ ਗਈ।
ਇਹ ਸਾਡੇ ਏਰੀਏ ਚੱਲਦੀ ਹੈ ਸਾਰੀ ਜੀ। ਇਹ ਛੋਟੀ ਆ ਗਈ ਜੀ, ਵੱਡੀ ਬਣਦੀ ਹੈ ਚ।
ਹਾਂਜੀ, ਜਿਵੇਂ ਆਪਾਂ ਕਹਿ ਲਈਏ ਹੁਣ ਮੈਂ ਤੇ ਇਹ ਕਹੀ ਨਾ ਤਾਂ ਬੰਨ ਨਹੀਂ ਮਾਰ ਸਕਦਾ, ਜੇ ਪਾਣੀ ਟੁੱਟ ਜੇ ਤਾਂ ਨਹੀਂ ਬੰਦ ਕਰਦੀ ਜੀ।
ਹਾਂ, ਨਾ ਬੰਦ ਤਾਂ ਕਰਦੀ ਹੈ ਜੀ, ਪੂਰਾ ਕੰਮ ਕਰਦੀ ਹੈ ਇਹ।
ਹਾਂਜੀ, ਕਟੱਕ ਛੋਟਾ ਰਹਿ ਜਾਣਾ ਨਹੀਂ, ਵੱਡੀ ਕਹੀ ਦੀ ਗੱਲ ਕਰਦਾ ਜੀ।
ਹਾਂ ਜੀ, ਪੂਰਾ ਇਹਦਾ ਬਲੇਡ ਲੱਗਿਆ ਹੁੰਦਾ, ਇਹ ਘਸਦੀਆਂ ਨਹੀਂ ਨਾ ਇਹ ਮੁਸਣ ਜੀ।
ਠੀਕ ਹੈ ਜੀ।
ਹਾਂ, ਨਾ ਇਹ ਕੋਈ ਸ਼ਿਕਾਇਤ ਆ ਵੀ ਆਹ ਵੱਡਾ ਸਾਈਜ਼ ਹੈ ਜੀ।
ਜਿਵੇਂ ਆਹ ਸਾਈਜ਼ ਆ ਦੋਸਤੋ, ਆਹ ਦੇਖ ਸਕਦੇ ਆ, ਆਹ ਸਾਈਜ਼ ਥੋੜਾ ਜਿਹਾ ਵੱਡਾ ਆ ਗਿਆ। ਇਹ ਸਟੀਲ ਦੀ ਹੈ ਤੇ ਜਿਹੜਾ ਇਹਦੇ, ਠੀਕ ਆ ਜੀ,
ਹਾਂ ਜੀ, ਆਹ ਛੁਰੀ ਉਹੀ ਬਲੇਡ ਲੱਗਦਾ ਜੀ ਇਹਤੇ। ਆਹ ਬੜਾ ਸਾਈਜ਼ ਹੈ ਜੀ, ਆਹ ਪਿਆ ਦੇਖੋ, ਆਹ ਬੜਾ ਜੀ, ਆਹ ਬੜਾ ਸਾਈਜ਼ ਹੈ ਜੀ।
ਆਹ ਵੱਡਾ ਸਾਈਜ਼ ਆ ਗਿਆ। ਤੇ ਛੁਰੀ ਕਾਹਦੀ ਲੱਗਦੀ ਹੈ ਜੀ?
ਇਹ ਛੁਰੀ ਸਟੈਲਕੋ ਕੰਪਨੀ ਦੀ ਹੁੰਦੀ ਹੈ ਜੀ, ਬਲੇਡ ਹੁੰਦਾ ਇਹ ਸਪੈਸ਼ਲ ਬਲੇਡ ਹੁੰਦਾ ਜੀ।
ਸਪੈਸ਼ਲ। ਠੀਕ ਹੈ ਜੀ। ਤੇ ਜਿਹੜੀ ਇਹ ਸਟੀਲ ਦੀ ਹੈ, ਸਟੀਲ ਦਾ ਬਣਾਉਣ ਦਾ ਕੀ ਕਾਰਨ ਸੀਗਾ ਜੀ ਕਹੀਦਾ ਜੀ?
ਇਹ ਸਟੀਲ ਹੈ ਸਾਰਾ ਜੀ, ਇਹ ਸਟੀਲ ਹੈ ਜੀ। ਇਹਨੂੰ ਜਰ ਨਹੀਂ ਪੈਂਦੀ ਜੀ, ਇਹਨੂੰ ਸਰ ਨੂੰ ਜਰਨੀ ਪੈਂਦੀ, ਚਾਹੇ ਲਵੇੜ ਹੋਰ ਕਿਤੇ ਮਰਜ਼ੀ ਲਿਬੜੀ ਜਰਨੀ ਪੈਂਦੀ।
ਹਾਂਜੀ, ਠੀਕ ਹੈ ਜੀ।
ਹਾਂ
ਆਮ ਕਈ ਵਾਰੀ ਕਈਆਂ ਇੱਥੋਂ ਸੁਰੀ ਘਸ ਜਾਂਦੀਆਂ, ਛੋਟੀਆਂ ਜਿਹੀਆਂ ਰਹਿ ਜਾਂਦੀਆਂ, ਲੱਗ ਜਾਂਦੀ ਹੈ।
ਨਾ, ਆਹ ਕੋਈ ਦੂਰੀ ਵਾਰ ਫੇਰ ਲੱਗ ਜਾਂਦੀ ਹੈ। ਹਾਂ, ਇੰਨੀ ਉਰੋਂ ਕੱਟ ਕੇ ਫੇਰ ਲੱਗ ਜਾਂਦੀ ਹੈ।
ਠੀਕ ਹੈ ਜੀ। ਤੇ ਇਹ ਮਤਲਬ ਹਰੇਕ ਤਰ੍ਹਾਂ ਦੀ ਇੱਥੇ ਕਹੀ ਤਿਆਰ ਕੀਤੀ ਜਾਂਦੀ ਆ।
ਹਾਂ ਹਾਂ ਜੀ, ਉਰੇ ਸਾਰੇ ਆਪਾਂ ਵੜਦੇ ਪਰਲੇ ਪਾਸੇ ਜੀ, ਉਧਰ ਆ ਜਾਓ, ਉਧਰ ਦਿਖਾ ਦਿੰਦੇ ਆਪਾਂ।
ਤੁਹਾਡੀਆਂ ਕਹੀਆਂ ਕਿੱਥੋਂ ਕਿੱਥੋਂ ਤੱਕ ਜਾਂਦੇ ਜੀ? ਹਾਂਜੀ, ਆਪਾਂ ਆ ਵੀ ਦਿਖਾ ਦਈਏ ਹਨਾ ਸਮਾਨ।
ਉਧਰ ਵੜਦੇ ਆ, ਦੇਖੋ ਆਹ ਫੌੜਾ ਬਣਦਾ ਜੀ ਆਹ, ਜਿਵੇਂ ਦੰਦੀਆਂ ਵਾਲਾ ਫੌੜਾ ਜੀ।
ਇੱਧਰ ਆਹ ਫੌੜੇ ਤਿਆਰ ਕਰਦੇ ਆ ਵੱਡੇ, ਤੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਸਟੀਲ ਵਾਲਾ ਫੌੜਾ ਦਿਖਾਇਆ ਸੀਗਾ, ਤੇ ਇੱਧਰ ਜਿਹੜੇ ਮੈਂ ਖੁਰਪੇ ਆ ਗਏ ਆ, ਸਾਰੇ ਤਿਆਰ ਕਰਕੇ ਨਾਲ ਦੀ ਨਾਲ ਇਹਨਾਂ ਦਾ ਮਾਲ ਆ ਜਿਹੜਾ ਉਹ ਜਾਈ ਜਾਂਦਾਗਾ।
ਹਾਂ ਜੀ, ਜਿੰਦਰਾ ਬਣਦਾ ਜੀ, ਜਿੰਦਰਾ ਬੱਟਾਂ ਵਾਲਾ ਜਿੰਦਰਾ ਬਣਦਾ ਜੀ, ਜਿਵੇਂ ਉਹ ਪਿਆ ਟੰਗਿਆ ਜੀ, ਉਹ ਵੀ ਬਣਦਾ ਜੀ।
ਜਿੰਦਰਾ ਸਾਰਾ ਕੁਝ ਬਣਾਉਣੇ ਖੇਤੀਬਾੜੀ ਵਾਲੇ। ਹਾਂਜੀ ਹਾਂਜੀ, ਜਿਵੇਂ ਉਹ ਸਾਹਮਣੇ ਪਈ ਆ ਤਾਂ ਜਿੰਦਰੀ ਬਣਾ ਕੇ ਦਿੰਦੇ ਆ।
ਹਾਂ ਜੀ, ਹਾਂ ਜੀ, ਤੰਗਲੀਆਂ ਪਈਆਂ।
ਤੇ ਇੱਧਰ ਤੰਗਲੀਆਂ ਪਈਆਂ, ਕਈਆਂ ਦੇ ਹਰੇਕ ਅਲੱਗ-ਅਲੱਗ ਸਾਈਜ਼ ਆ, ਜਿਵੇਂ ਆਪਣੇ ਏਰੀਏ ਦੇ ਹਿਸਾਬ ਨਾਲ ਹੁੰਦੇ, ਕਿਤੇ ਵੱਡਾ ਕਹਾ ਚੱਲਦਾ, ਕਿਤੇ ਛੋਟਾ ਹਨਾ।
ਹਾਂ ਜੀ,
ਤੇ ਜਿਵੇਂ ਉਹ ਕਈਆਂ ਅਲੱਗ-ਅਲੱਗ ਇਹ ਤਿਆਰ ਕਰਕੇ ਦਿੰਦੇ ਆ। ਆਹ ਛੋਟੀਆਂ ਕਈਆਂ ਆ ਗਈਆਂ।
ਹਾਂ ਜੀ,
ਤੇ ਇਸ ਤੋਂ ਇਲਾਵਾ ਕਸਗੇ ਹੋ ਗਏ ਜੀ।
ਹਾਂ ਜੀ, ਕਸੀਆ ਜੀ, ਕਹੀ ਛੋਟੀ, ਸਾਰਾ ਸਮਾਨ ਬਣਦਾ ਜੀ।
ਹਾਂਜੀ, ਠੀਕ ਹੈ ਜੀ, ਬਿਲਕੁਲ।
ਛੋਟਾ ਸਾਈਜ਼ ਵੀ ਬਣਦਾ, ਵੱਡਾ ਵੀ ਬਣਦਾ, ਸਾਰੇ।
ਆਹ ਪਿਆ ਇੱਧਰ ਦੇਖ ਸਕਦੇ ਹੋ ਸਟੀਲ ਦਾ।
ਹਾਂ ਜੀ, ਇਹ ਫੌੜਾ ਬਣਦਾ ਜੀ ਸਾਰਾ ਪਾਈਪ ਵਾਲਾ ਜੀ, ਉਹ ਬਾਹਰ ਪਿਆ ਗੱਟਾ ਤੇ ਲੱਦਿਆ।
ਠੀਕ ਹੈ ਜੀ। ਅੱਛਾ, ਜੇ ਹੋਲਸੇਲ ਦੀ ਮੈਂ ਗੱਲ ਕਰੀ ਸੀਗੀ ਸਟਾਰਟਿੰਗ ਦੇ ਵਿੱਚ ਹੀ, ਹੋਲਸੇਲ ਦਾ ਕੰਮ ਵੀ ਤੁਸੀਂ ਮਤਲਬ ਵੀ ਇੱਥੇ ਦਿੰਦੇ ਹੋ ਵੀ ਹੋਲਸੇਲ ਤੇ ਸਾਰਾ ਸਮਾਨ?
ਹਾਂ ਹਾਂ ਜੀ, ਜੀ
ਠੀਕ ਹੈ ਜੀ। ਤੇ ਜੇ ਕਿਸੇ ਨੇ ਕਰਨਾ ਹੋਵੇ ਹੋਲਸੇਲ ਤੇ ਜੀ?
ਹਾਂ ਹਾਂ, ਜਦ ਮਰਜ਼ੀ ਲੈ ਜੇ, ਜਦ ਮਰਜ਼ੀ ਸੰਪਰਕ ਕਰ ਲੈ, ਜੋ ਮਾਲ ਦੁਕਾਨਦਾਰ ਲੈ ਕੇ ਜਾਂਦੇ ਆ ਜੀ।
ਠੀਕ ਹੈ ਜੀ, ਬਿਲਕੁਲ ਜੀ। ਤੇ ਆਹ ਤੁਹਾਨੂੰ ਮੈਂ ਰੇਹੜੀ ਤੇ ਦਿਖਾਇਆ ਸਮਾਨ, ਬਿਲਕੁਲ ਜੀ।
ਆਹ ਬਣਦੇ ਜੀ ਸਾਰੇ।
ਆਹ ਇਹਨਾਂ ਦਾ ਜਿਹੜਾ ਕਿ ਲੋਡ ਹੋ ਚੁੱਕਿਆ, ਇਹ ਹੋਲਸੇਲ ਵਾਸਤੇ ਚੱਲਿਆ ਸਮਾਨ। ਤੇ ਆਹ ਇੱਧਰਲੀ ਫੈਕਟਰੀ ਹੈ ਜਿਹਦੇ ਵਿੱਚ ਇਹ ਸਾਰਾ ਮਤਲਬ ਇੱਧਰ ਲੋਹਾ ਨੂੰ ਕੱਟ ਕੱਟ ਮਤਲਬ ਤਿਆਰ ਕਰਦੇ ਹੈਗੇ।
ਲੈ ਤੂੰ ਤਾਂ ਜਾ ਯਾਰ, ਉਹ ਤੋਂ ਪੈਸੇ ਲੈ ਲਈ, ਲੈ ਹਾਂ ਫੜ ਲੈ ਜਾ। ਮੈਂ
ਆਈਡੀਆ ਕਿਵੇਂ ਆਈ ਜੀ ਆਪਾਂ ਵੱਡਾ ਕੰਮ ਹੀ ਕਰਨਾ ਖੇਤਾਂ ਦੇ ਵਿੱਚ ਵੱਡਾ?
ਵੱਡਾ ਫਿਰ ਵਧੀ ਜਾਂਦਾ ਜੀ ਆਪਣਾ। ਉਰੇ ਜਗ੍ਹਾ ਸੀ, ਜ਼ਮੀਨ ਤੀ ਆਪਦੀ ਜੀ, ਆਪਣੀ ਜ਼ਮੀਨ ਸੀ ਉਰੇ, ਆਪਣਾ ਜਗ੍ਹਾ ਲਈ ਸੀ ਜੀ ਉਰੇ।
ਹਾਂਜੀ, ਠੀਕ ਹੈ ਜੀ,
ਫਿਰ ਵੱਡਾ ਖੁੱਲੀ ਜਗ੍ਹਾ ਸੀ, ਉੱਥੇ ਜਗ੍ਹਾ ਘੱਟ ਦੀ ਬਾਜ਼ਾਰ ਜੀ। ਪਹਿਲਾਂ ਪਹਿਲਾਂ ਅਸੀਂ ਬਾਜ਼ਾਰ 'ਚ ਸੀਗੇ ਨਾ ਜੀ, ਮੇਨ ਬਾਜ਼ਾਰ 'ਚ, ਉੱਥੇ ਜਗ੍ਹਾ ਘੱਟ ਸੀ ਜੀ, ਸਰਦਾ ਨਹੀਂ ਸੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਬਿਲਕੁਲ ਜੀ। ਪਹਿਲਾਂ ਨਾ
ਆਹ ਪੰਜਾ ਬਣਦਾ ਜੀ, ਆਹ ਪਿਆ ਦੇਖੋ ਜੀ, ਖੱਬਰ ਰੋਲਣ ਵਾਲਾ ਜੀ।
ਇਹਨੂੰ ਆਪਾਂ ਸਾਡੇ ਕੰਘਾ ਕਹਿ ਦਿੰਦੇ ਆਪਣੇ ਮਿੱਤਰੋ, ਖੁੰਗਾ।
ਹਾਂ ਜੀ, ਪੰਜਾ ਖੱਬਰ ਰੋਲਣ ਵਾਲਾ ਜੀ।
ਠੀਕ ਹੈ ਜੀ।
ਇਹ ਉਹ ਬਲੇਡ ਆਉਂਦਾ ਜੀ, ਇਹ ਉਹੀ ਜਿਹੜਾ ਅੱਗੇ ਲੱਗਦਾ ਛੁਰੀ ਦਾ ਜੀ, ਕਹੀ ਵਾਲਾ ਬਲੇਡ ਹੈ ਜੀ, ਇਹਦੀ ਧਾਰ ਲੱਗਦੀ ਹੈ ਗਾਹਾਂ।
ਇਹ ਕਾਹਦਾ ਬਲੇਡ ਹੈ ਜੀ? ਆਹ ਕਹੀ ਵਾਲਾ ਬਲੇਡ ਆ ਜੀ। ਠੀਕ ਆ, ਸਪੈਸ਼ਲ ਆ ਜੀ, ਦੇਖ ਸਕਦੇ ਹੋ ਤੁਸੀਂ।
ਹਾਂ ਜੀ, ਇਹ ਸਪੈਸ਼ਲ ਆਉਂਦਾ ਜੀ ਇਹ, ਹਾਂ ਪੂਰਾ ਨਿੱਗਰ ਆਉਂਦਾ ਜੀ।
ਤੇ ਇਹਦੇ ਵਿੱਚ ਕੀ ਖਾਸੀਅਤ ਹੈ ਜ਼ਿਆਦਾ ਕਿ ਵੱਢ ਛਾਂ, ਜਿਵੇਂ ਤਣਾ ਤੁਣਾ ਆ ਗਿਆ
ਇਹ ਹਾਰਡ ਹੁੰਦਾ ਜੀ ਬਹੁਤ ਜ਼ਿਆਦਾ, ਜੋ ਆ ਗਿਆ ਸਭ ਵੜ ਦਿੰਦਾ ਜੀ। ਇਹ ਲੋਹਾ ਵੀ ਨਹੀਂ ਛੱਡਦਾ ਜੀ, ਜਿੱਦਾਂ ਆਪਣੇ ਲੋਹੇ 'ਚ ਮਾਰੇ ਤਣਾ ਤਾਂ ਕੀ ਹੈ ਇਹਦੇ ਮੂਹਰੇ ਜੀ, ਲੋਹੇ ਨਹੀਂ ਛੱਡਦਾ ਜੀ।
ਆ ਲੋਹੇ ਦੇ ਵਿੱਚ ਤੁਹਾਨੂੰ ਦੇਖਿਆ ਹੀ ਹੈ ਨਾ। ਠੀਕ ਹੈ, ਇਹ ਸਪੈਸ਼ਲ ਹੈ ਜਿਹੜਾ ਆਪਾਂ ਕਹਿ ਲਈਏ ਵੀ।
ਹਾਂ ਹਾਂ ਜੀ, ਆਹ ਦਾਤੀ ਇੱਧਰ ਦਾਤੀ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਦਾਤੀਆਂ ਦਾ ਢੇਰ ਲੱਗੇ ਹੋਏ ਆ। ਇੱਧਰ ਦੇਖੋ ਬਾਈ ਜੀ, ਆਹ ਮੁੱਠੇ ਆਪ ਤਿਆਰ ਕਰਦੇ ਹੋ ਸਾਰੇ?
ਹਾਂ ਜੀ, ਹਾਂ ਜੀ, ਇਹ ਬਣਿਆ ਬਣਾਇਆ ਹੁੰਦਾ ਜੀ, ਇਹ ਅਹਿਮਦਗੜ੍ਹ ਮੰਡੀ ਤੋਂ ਆਉਂਦਾ ਜੀ ਮੁੰਡਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਦਾਤੀ ਟਾਹਲੀ ਦਾ ਹੁੰਦਾ ਜੀ, ਟਾਹਲੀ ਦਾ ਹੁੰਦਾ ਸਪੈਸ਼ਲ ਜੀ।
ਟਾਹਲੀ ਦਾ ਹੁੰਦਾ ਸਪੈਸ਼ਲ ਜੀ। ਤੁਹਾਡੀ ਦਾਤੀ ਦੇ ਵਿੱਚ ਕੀ ਖਾਸੀਅਤ ਹੈ ਇਹੋ ਜੀ ਮਤਲਬ?
ਇਹਦਾ ਦੰਦਾ ਨਹੀਂ ਆਉਂਦਾ ਜੀ ਛੇਤੀ, ਬਲੇਡ ਨਹੀਂ ਟੁੱਟੂਗਾ ਜੀ।
ਹਾਂਜੀ ਹਾਂਜੀ, ਆਹ ਸਾਰੀ ਸੈਂਪਲ ਕਰ ਰਹੇ ਹੋ ਤੁਸੀਂ।
ਹਾਂ, ਵਧੀਆ ਬਣਦੀ ਹੈ ਜੀ, ਆਹ ਦੇਖੇ ਇੱਧਰ। ਹਾਂ ਜੀ,
ਠੀਕ ਆ। ਆਹ ਇੱਥੋਂ ਮਿੱਤਰੋ ਸਾਰੀ ਹੁਣ ਬਣ ਰਹੀ ਹੈ ਦਾਤੀ, ਆ ਦੇਖੋ ਢੇਰ ਲੱਗਿਆ ਪਿਆ, ਤੇ ਇੱਧਰ ਜਾ ਕੇ ਕੰਪਲੀਟ ਹੋ ਜਾਂਦੀ ਹੈ ਦਾਤੀ ਵੀ ਤੁਹਾਨੂੰ ਦਿਖਾਉਣੇ ਆ।
ਹਾਂ ਜੀ, ਹਾਂ ਜੀ, ਹਾਂ ਔਰ ਤੇ ਮੋਹਰ ਲੱਗੀ ਹੁੰਦੀ ਭੋਲਾ ਬਰੇਟਾ ਜੀ।
ਇਹ ਤੇ ਮੋਹਰ ਵੀ ਲੱਗੀ ਹੁੰਦੀ ਹੈ ਸਪੈਸ਼ਲ, ਦਿਖਾਈਏ ਆਪਾਂ ਮੋਹਰ ਵੀ।
ਆਹ ਗੱਟੇ ਭਰੇ ਪਏ ਆ ਜੀ ਆਹ ਦੇਖੋ ਜੀ।
ਹਾਂਜੀ, ਕਿੱਥੋਂ ਕਿੱਥੋਂ ਤੱਕ ਤੁਸੀਂ ਮਾਲ ਭੇਜਤਾ ਜੀ ਤੁਹਾਡਾ?
ਇਹ ਸਾਰਾ ਬਾਹਰ ਫਰੀਦਾਬਾਦ ਜੀ, ਜਲਾਲਾਬਾਦ ਸਾਰੇ ਜਾਂਦਾ ਜੀ, ਮੁਕਤਸਰ ਜੀ ਬਾਹਰ ਜਾਂਦਾ ਜੀ ਸਾਰਾ।
ਬਾਹਰ ਵੀ ਜਾਂਦਾ ਜੀ?
ਦੇਖੋ ਮਿਸਤਰੀ ਭੋਲਾ ਬਰੇਟਾ ਮੋਹਰ ਲੱਗੀ ਹੁੰਦੀ ਇਹਤੇ ਜੀ, ਆਹ ਮੋਹਰ ਲੱਗੀ ਹੋਈ, ਆਹ ਉਰੇ ਲੱਗੀ ਹੋਈ ਮੋਹਰ ਮਿਸਤਰੀ ਕਹੀ ਦੇ ਉੱਤੇ ਵੀ ਲੱਗੂ।
ਠੀਕ ਹੈ ਜੀ। ਆਹ ਲੱਗੀ ਹੈ ਵੀ, ਇਹਦੇ ਉੱਪਰ ਲੱਗੀ ਵੀ ਆ, ਦੇਖ ਸਕਦੇ ਹੋ। ਤੇ ਕਹੀ ਦੇ ਉੱਪਰ ਤੁਹਾਨੂੰ ਨੰਬਰ ਵੀ ਮਿਲ ਜੂਗਾ ਲੱਗਿਆ ਹੋਇਆ।
ਹਾਂ ਜੀ,
ਤਾਂ ਇੱਥੇ ਜਿਹੜਾ ਸਾਰੇ ਇਹ ਮਸ਼ੀਨਰੀ ਲੱਗੀ ਵੀ ਆ, ਦੇਖ ਸਕਦੇ ਹੋ ਤੁਸੀਂ।
ਹਾਂ ਸਾਰਾ ਤਿਆਰ ਹੋਇਆ। ਆਹ ਦਾਤੀ ਦਾ ਸਮਾਨ ਹੈ ਜੀ ਸਾਰਾ ਜਿਹੜਾ।
ਆਹ ਸਾਰਾ ਜੀ, ਇਹਨੂੰ ਕੀ ਕਹਿ ਦਿੰਦੇ ਜੀ ਆਹ?
ਹਾਂ ਜੀ, ਇਹ ਦਾਤੀ ਦੀ ਪਿੱਠ ਬੋਲਦੇ ਜੀ।
ਠੀਕ ਹੈ ਜੀ,
ਹਾਂ, ਆਹ ਕਹੀ ਆ ਸਾਰੀ ਜਿਹੜੀ ਆ ਤਿਆਰ ਕਰੀ ਪਈ ਆ ਜੀ, ਆਹ ਕਹੀ ਆ ਸਾਰੀ ਜੀ, ਇਹ ਤਿਆਰ ਕਰੀ ਪਈ ਆ ਸਾਰੀ।
ਠੀਕ ਹੈ ਜੀ।
ਉਰੇ ਤਿਆਰ ਹੁੰਦਾ ਮਾਲ ਜੀ। ਹਾਂ, ਸਾਰੀ ਕਹੀ ਹੈ ਜੀ,
ਲਓ ਜੀ,
ਇਹ ਸਭ ਕਹੀ,
ਆਹ ਸਾਰਾ ਸਮਾਨ ਬਈ ਕਹੀਆਂ ਪਈਆਂ ਤੇ ਵੱਖਰੋ ਵੱਖਰੇ ਡਿਜ਼ਾਈਨ ਆ, ਜਿੱਦਾਂ ਦੀ ਲੈਣੀ ਹੈ ਕਹੀ ਸਾਰੇ ਲੈ ਸਕਦੇ ਹੋ।
ਸਾਰੀ ਕਹੀ ਹੈ ਜੀ, ਬਈਆਂ ਕਹੀਆਂ ਜੀ। ਹਾਂ ਜੀ, ਹਾਂ, ਇਹਦੇ ਨਾਲ ਆ ਵੜਦੇ ਆ ਜੀ ਬਲੇਡ ਜੀ।
ਤੇ ਇਹਦੇ ਨਾਲ ਕੀ ਕਰਦੇ ਹੋ ਜੀ ਆ? ਠੀਕ ਹੈ ਜੀ।
ਹਾਂ ਜੀ, ਇਹਦੇ ਨਾਲ ਆਹ ਉਰੇ ਤਿਆਰ ਹੁੰਦੀ ਹੈ ਜੀ ਸਾਰੀ, ਇਹ ਉਰੇ ਵੜਦੇ ਆ ਜੀ ਇਹਦੇ ਨਾਲ।
ਲਓ ਜੀ, ਕਹੀ ਪਾਂਦੀ ਲੋਹੇ ਤੇ ਮਾਰਿਓ, ਬਲੇਡ ਨਹੀਂ ਟੁੱਟਦਾ, ਵਿੰਗਾ ਹੋਊਗਾ, ਕਿਤੇ ਨਹੀਂ ਟੁੱਟਦਾ ਇਹ ਜਾ ਕੇ। ਆਹ ਦੇਖੋ ਛੁਰੀ, ਛੁਰੀ ਨਹੀਂ ਕਦੇ ਕੁਝ ਵੀ ਹੁੰਦਾ ਕਹਿੰਦੇ ਬਾਈ ਯਾਰ।
ਇੱਧਰ ਬਣਦੀ ਹੈ, ਸਾਰਾ ਇੱਥੇ ਬਣਦਾ
ਤੇ ਆਹ ਜਮਾਂ ਮਤਲਬ ਸਹੀ ਕਰ ਰਿਹਾ, ਇੱਥੇ ਹੀ ਸਾਰਾ ਤਿਆਰ ਕਰਦੇ ਆ ਕਹੀ ਸਪੈਸ਼ਲ।
ਉਰੇ ਤਿਆਰ। ਆ ਇੱਧਰ ਵੈਲਡਿੰਗ ਹੁੰਦੀ ਹੈ ਜੀ। ਆਹ
ਇਹ ਮਤਲਬ ਇਹਦਾ ਬਲੇਡ ਜਿਹੜਾ ਹੁੰਦਾ ਛੁਰੀ।
ਹਾਂ, ਬਲੇਡ ਵੈਲਡਿੰਗ ਹੁੰਦਾ ਜੀ, ਸਟੀਲ ਦੇ ਰਾਡ ਨਾਲ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ।
ਹਾਂ ਜੀ, ਪੂਰੇ ਮਾਲ ਵੜਦਾ ਜੀ ਇਹ 'ਤੇ ਸਾਰਾ।
ਮਤਲਬ ਇਹ ਇੱਕ ਫੈਕਟਰੀ ਦੇ ਵਿੱਚ ਖੜਿਆ, ਤੁਸੀਂ ਪਹਿਲੀ ਵਾਰ ਫੈਕਟਰੀ ਦੇਖ ਰਹੇ ਹੋ ਜਿਹੜੇ ਕਿ ਛੋਟੇ ਆਪਾਂ ਖੇਤੀਬਾੜੀ ਵਾਲੇ ਸੰਦ ਆ ਤਿਆਰ ਕੀਤੇ ਆ, ਜਿਵੇਂ ਕਹੀਆਂ ਹੋ ਗਈਆਂ, ਦਾਤੀਆਂ ਹੋ ਗਈਆਂ, ਖੁਰਪੇ, ਸਾਰਾ ਕੁਝ। ਇੱਕ ਆਪਾਂ ਆਹ ਦੇਖ ਸਕਦੇ ਹੋ, ਤੁਸੀਂ ਪਹਿਲਾਂ ਇਦਾਂ ਦੀ ਫੈਕਟਰੀ ਨਹੀਂ ਦੇਖੀ ਹੋਊਗੀ। ਵੱਡੀ ਗੱਲ ਇਹ ਆ ਵੀ ਹੋਲਸੇਲ ਦਾ ਵੀ ਕੰਮ ਕਰ ਸਕਦੇ। ਹਾਂਜੀ, ਇਹ ਪਾਲਿਸ਼ ਕਰਦੇ ਆ ਜੀ।
ਉਰੇ ਪਾਲਸ ਹੁੰਦੀ ਹੈ ਜੀ। ਹਾਂ ਜੀ, ਉਰੇ ਪਾਲਸ ਕਰਦੇ ਆ ਜੀ।
ਇਹ ਪਾਲਿਸ਼ ਕਿਉਂ ਜ਼ਰੂਰੀ ਹੈ ਜੀ? ਕਿ ਚਮਕ ਆ ਜਾਂਦੀ ਹੈ ਜੀ?
ਇਹ ਸਟੀਲ ਤੇ ਫਿਰ ਚਮਕ ਆਉਂਦੀ ਹੈ ਜੀ, ਮਿੱਟੀ ਨਹੀਂ ਲੱਗਦੀ ਨਾਲ ਜੀ।
ਅੱਛਾ ਜੀ,
ਆਹ ਦੇਖੋ ਜੀ, ਇਹ ਪਾਲਸ ਮਾਰ।
ਆਹ ਦੇਖੋ ਬਈ, ਮਾਦੀ ਚਿਹਰਾ ਦੇਖ ਲੈ, ਇੰਨੀ ਪਾਲਿਸ਼ ਬਣ ਗਈ ਇਹਦੇ ਵਿੱਚ।
ਹਾਂ,
ਆ ਮੇਰਾ ਚਿਹਰਾ ਦਿਸਦਾ ਇੱਧਰ, ਬਾਈ ਦੇ ਕੈਮਰੇ ਵਾਲਾ ਵੀ ਦਿਖੂਗਾ, ਦੇਖੋ ਦਿਸਦਾ ਕਿ ਨਹੀਂ ਦਿਸਦਾ?
ਆਹ ਬੰਦਾ ਮਾਰ ਰਿਹਾ, ਮਾਰ ਲੈ ਜੀ, ਮਾਰ।
ਇਹ ਪਾਲਿਸ਼ ਵੱਜ ਕੇ ਇਹ ਜਮਾ ਸਟੀਲ ਆ ਜੀ, ਪਿਓਰ।
ਆਹ ਦੇ ਆ ਉਰੇ ਵੱਜਦੀ ਹੈ ਪਾਲਸ। ਸਟੀਲ ਹੈ, ਪਿਓਰ ਸਟੀਲ ਹੁੰਦਾ ਜੀ।
ਠੀਕ ਆ ਜੀ। ਆਹ ਦੇਖੋ ਬਈ, ਐਂ ਵੱਜਦੀ ਹੈ ਪਾਲਿਸ਼।
ਹਾਂ, ਐ ਪਾਲਸ ਵੱਜਦੀ।
ਆਹ ਪਾਲਿਸ਼ ਲਾਈ ਜਾਂਦਾ ਬਾਈ, ਐ ਚਿੱਟੀ ਚਿੱਟੀ ਐ ਜਮਾ ਸ਼ੀਸ਼ੇ ਵਾਂਗੂ ਜਮਾ ਐ ਨਿਕਲ ਆਉਂਦੀ ਹੈ ਕਹੀ, ਤਾਂ ਕਹਿ ਲਈਏ ਸ਼ੀਸ਼ਾ ਬਣ ਜਾਂਦੀ ਹੈ ਹਨਾ। ਤੇ ਇੱਥੇ ਬਾਈ ਸਾਰਾ ਇਹ ਤਿਆਰ ਕਰਦੇ ਆ। ਆਪਣੇ ਬਾਈ ਜੀ ਇਕੱਲੇ ਇਕੱਲੇ ਸੰਦ ਗਿਣਾਉਂਗੇ, ਕੀ ਕੁਛ ਤਿਆਰ ਕਰਦੇ ਹੋ ਤੁਸੀਂ?
ਹਾਂ ਜੀ, ਸਾਡੇ ਲਵੇ ਜ਼ਿਆਦਾਤਰ ਦਾਤੀ ਹੁੰਦੀ ਹੈ ਜੀ ਪਹਿਲੇ ਨੰਬਰ ਤੇ।
ਹਾਂਜੀ ਹਾਂਜੀ,
ਦਾਤੀ ਬਣਦੀ ਹੈ ਸਾਰੀ।
ਦਾਤੀ ਹੋ ਗਈ, ਕਹੀ ਹੋ ਗਈ।
ਹਾਂ ਜੀ, ਦਾਤੀ ਕਹੀ ਹੋ ਗਈ ਜੀ, ਖੁਰਪਾ ਹੋ ਗਿਆ ਜੀ, ਤੰਗਲੀ ਹੋ ਗਈ ਜੀ, ਤੰਗਲੀ ਹੋ ਗਈ, ਫੌੜਾ ਹੋ ਗਿਆ ਜੀ, ਆਹ ਹਲੀਆਂ ਹੋ ਗਈਆਂ ਬੀਜਣ ਵਾਲੀਆਂ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਫੌੜਾ ਹੋ ਗਿਆ। ਠੀਕ ਹੈ ਜੀ, ਜਿਵੇਂ ਆਪਾਂ ਡਰਿੱਲ ਕਹਿੰਦੇ।
ਇਹ ਸਾਰਾ ਸਮਾਨ ਖੇਤੀਬਾੜੀ ਦੇ ਸਾਰੇ ਸਮਾਨ ਬਣਦਾ ਜੀ।
ਠੀਕ ਹੈ ਜੀ, ਡਰਿੱਲ ਵਗੈਰਾ ਵੀ ਸਾਰੀ ਤਿਆਰ ਕਰਦੇ।
ਹਾਂ ਹਾਂ, ਸਾਰਾ ਤਿਆਰ ਹੁੰਦਾ ਖੇਤੀਬਾੜੀ ਦਾ ਸਾਰਾ।
ਠੀਕ ਹੈ ਜੀ। ਤੇ ਬਾਕੀ ਬਈ ਇਹਨਾਂ ਕੋਲੇ ਸਾਰਾ ਸਮਾਨ ਇੱਥੇ ਤਿਆਰ ਹੋਇਆ ਪਿਆ ਹੁੰਦਾ ਕਿ ਜਦੋਂ ਵੀ ਤੁਸੀਂ ਆਉਣਾ ਤਾਂ ਬਾਏ ਕਰ ਸਕਦੇ ਹੋ, ਤੇ ਇਹਨਾਂ ਦੇ ਮਤਲਬ ਵੀ ਤੁਸੀਂ ਹੋਲਸੇਲ ਆ ਜਾਂ ਡੀਲਰ ਵੀ ਬਣ ਸਕਦੇ ਹੋ।
ਹਾਂ
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ, ਚੰਗਾ ਚੰਗਾ ਜੀ।
ਬਿਲਕੁਲ ਜੀ। ਸੋ ਮਿਲਦੇ ਹਾਂ ਦੋਸਤੋ ਫਿਰ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।